ਉੱਤ ਡੋਟਾ ਰੱਖ ਦਿਆਂਗੇ ਅਮਰਿਤਮਾਨ ਮੁਰਦਾਬਾ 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 ਅਮਰਿਤਮਾਨ ਮੁਰਦਾਬਾ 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 ਅਮਰਿਤਮਾਨ ਚਾਰ ਹੈ ਅਮਰਿਤਮਾਨ ਚਾਰ ਹੈ ਜੀਸੀ ਨੂੰ ਦੇ ਦਿੱਤਾ ਐਸਐਸਪੀ ਨੂੰ ਦੇ ਦਿੱਤਾ ਐਮਐਲਏ ਸਾਹਿਬ ਨੂੰ ਦੇ ਦਿੱਤਾ ਜੀਸੀ ਸਾਹਿਬ ਤਾਂ ਕਹਿੰਦੇ ਜੀ ਇੱਕ ਅੱਧੀ ਦਿਨ ਤੱਕ ਕਰ ਦੱਸੂਗਾ ਚਾਰ ਦਿਨ ਹੋ ਗਏ ਨੇ ਕੁਝ ਨਹੀਂ ਦੱਸਿਆ ਇਸ ਤੋਂ ਲਾਲਾ ਸਾਡੀ ਗੱਲ ਇਹ ਆ ਜੇ ਸਾਡੀ ਐਮ.ਐਲ.ਏ. ਉਹ ਸਾਡੀ ਭੈਣ ਹੈ ਅਸੀਂ ਆਪਣੀ ਭੈਣ ਨੂੰ ਜੇ ਦੁੱਖ ਦੱਸਦੇ ਆ ਤੇ ਸਾਡੀ ਭੈਣ ਉਹ ਦੁੱਖ ਦਾ ਹੱਲ ਕਰੇ ਅਸੀਂ ਤੇਜਾ ਸਰਾਵ ਨੂੰ ਵੀ ਦੱਸਿਆ ਦੇਖੋ ਜੀ ਜਿੰਨੂੰ ਜ਼ਰੂਰਤ ਹੈ ਉਹ ਨੂੰ ਦੱਸਦੇ ਆ ਇਹ ਦੁੱਖ ਅਰੇ ਜੀ ਹੁਣ ਅਸੀਂ ਇਹ ਕਰੇ ਬੰਦਾ ਨੂੰ ਵਾਪਸ ਗੱਲ ਕਰ ਰਿਹਾ ਇਹ ਕੋਈ ਗੱਲ ਨਹੀਂ ਤੇ ਮੈਂ ਤਾਂ ਕੋਈ ਸੈਲੀਬ੍ਰਿਟੀ ਨਹੀਂ ਹਾਂ ਭਰਾ ਮੈਂ ਤਾਂ ਤੁਹਾਡਾ ਵਿੱਚ ਹਾਂ ਖਰੀਜੀ ਸਾਡੀ ਬੇਨਤੀ ਹੈ ਕੋਈ ਜਾਣ ਲਈ ਮੇਰੀ ਗੁਬਨ ਦੀ ਸੁਣ ਲੋ ਸਾਡੀ ਕਬੀਨ ਤੇ ਡੀਸੀ ਸਾਹਮਣੇ ਗੱਲ ਕਹਿ ਦਿਓ ਜੇਕਰ ਉਹ ਅਮਰਦਮਨ ਆਇਆ ਬਾਈ ਚਾਂਸ ਅਮਰਦਮਨ 11 ਨੂੰ ਗਾਹ ਕੇ ਵੀ ਚਲਾ ਜਾਂਦਾ ਅਸੀਂ ਤਾਂ ਵੀ ਪੰਜਾਬ ਬੰਦ ਕਰਾਵਾਂਗੇ ਜੋ ਗਾਹ ਕੇ ਵੀ ਚਲਾ ਜਾਏਗਾ ਤੇ ਕਿਉਂਕਿ ਸਰਕਾਰ ਨੇ ਪੁਲਿਸ ਜ਼ਿਆਦਾ ਲਾ ਦੇਣੀ ਇਹ ਕਰ ਦੇਣਾ ਉਹ ਕਰ ਦੇਣਾ ਸਾਡੇ ਰਸਤੇ ਰੋਕੂਗੀ ਅਸੀਂ ਫਿਲਹਾਲ ਤਾਂ ਫੇਲ ਹੁੰਦੇ ਨਹੀਂ ਅਸੀਂ ਆਪਣੇ ਪੂਰੇ ਮਤਲਬ ਕਿ ਤਾਕਤ ਦੇ ਨਾਲ ਖੜੇ ਆਂ ਪਰ ਲੇਕਿਨ ਫੇਰ ਵੀ ਜੇ ਅਮਰਤਮਾਨੇ ਤੇ ਅੰਦਰ ਆ ਗਿਆ ਪੰਜਾਬ ਵੀ ਬੰਦ ਹੋਊਗਾ ਐਸਪੀਐਸ ਕੋਲੇਜ ਦਾ ਵੀ ਨੁਕਸਾਨ ਹੋਏਗਾ ਤੇ ਅਸੀਂ ਸੜਕਾਂ ਤੇ ਉਤਰ ਕੇ ਸੜਕਾਂ ਜਾਮ ਕਰਦੇ ਹਾਂ ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਬੰਦਾ ਚੋਰ ਹੈ ਉਹ ਚੋਰ ਬੰਦੇ ਨੂੰ ਇੱਥੇ ਬੁਲਾਇਆ ਜਾਵੇ ਹਾਂ ਜੇ ਕਿਸੇ ਦੀ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ ਕੋਈ ਬੰਦਾ ਉਹਨੂੰ ਪ੍ਰਾਈਵੇਟ ਆਪਣੇ ਤੌਰ ਤੇ ਬੁਲਾਉਂਦਾ ਇਹ ਸਰਕਾਰੀ ਫੰਕਸ਼ਨ ਹੋ ਰਿਹਾ ਸਰਕਾਰ ਦੇ ਪੈਸੇ ਦੇ ਨਾਲ ਹੋ ਰਿਹਾ ਜੇ ਸਰਕਾਰ ਦੇ ਪੈਸੇ ਦੇ ਨਾਲ ਹੋ ਰਿਹਾ ਇੱਥੇ ਫਿਰ ਅਮਰਤਮਾਨ ਨਹੀਂ ਆਣਾ ਚਾਹੀਦਾ ਹੋ ਗਿਆ ਨਹੀਂ